ਬੇਬੇ, ਇੰਨੇ ਦਿਨ ਹੋ ਗਏ, ਨਾ ਤਾਂ ਕੋਈ ਗੀਤ ਸੁਣਾਇਆ ਤੁਸੀਂ ਨੇ, ਨਾ ਕੋਈ ਬੋਲੀਆਂ, ਨਾ ਕੋਈ ਘੋੜੀ ਸੁਹਾਗ, ਕੁਛ ਸੁਣਾ ਦਿਓ ਬੇਬੇ, ਇੰਨਾ ਚਿਰ ਹੋ ਗਿਆ।
ਹਾਂ ਭਾਈ। ਹਾਂ। ਕੁੜੇ ਕੁੜੇ ਭਾਈ, ਮੇਰੀ ਗੱਲ ਸੁਣ ਤੂੰ, ਇੱਕ ਤਾਂ ਠੰਡ ਪੈਂਦੀ ਆ, ਹੈਂ, ਇੱਕ ਤੂੰ ਮੈਨੂੰ ਯਾਦ ਕਰਾ ਦਿਆ ਕਰ ਹੁਣ ਬੀਬੀ, ਮੇਰਾ ਭੁੱਲਣਾ ਚੇਤਾ ਹੋ ਗਿਆ, ਭੁੱਲ ਜਾਂਦੀ ਹਾਂ।
ਅੱਛਾ।
ਯਾਦ ਕਰਾ ਦਿਆ ਕਰ ਭਾਈ, ਫੇਰ ਮੈਂ ਤੈਨੂੰ ਸੁਣਾ ਦਿਆ ਕਰੂੰ ਜਿਹੋ ਜਿਹਾ ਕੁਛ ਆਊ ਮੈਨੂੰ।
ਕੀ ਯਾਦ ਕਰਾਇਆ ਕਰਾਂ?
ਕੋਈ ਬੋਲੀ, ਕੋਈ ਗੀਤ, ਵੀ ਬੇਬੇ ਬੋਲੀ ਪਾ ਦੇ, ਗੀਤ ਗਾ ਲੈ,
ਅੱਛਾ ਅੱਛਾ, ਠੀਕ ਠੀਕ ਆ, ਉਹ ਵੀ ਮੈਂ ਤੁਹਾਨੂੰ ਤੁਹਾਨੂੰ ਦੱਸ ਦਿਆ ਕਰੂੰ ਵੀ ਬੇਬੇ ਅੱਜ ਬੋਲੀ ਪਾ, ਹਨਾ।
ਅੱਜ ਗੀਤ ਗਾ ਲੈ।
ਹਾਂ।
ਫੇਰ ਭਾਈ ਮੈਂ ਗਾ ਦਿਆ ਕਰੂੰ।
ਹਾਂ, ਫਿਰ ਅੱਜ ਦੱਸ ਦਿਓ ਹੁਣ ਤੁਸੀਂ ਕੀ ਸੁਣਾਉਣਾ ਹੈ?
ਅੱਜ ਭਾਈ ਅੱਗੇ ਬਾਤਾਂ ਪਾਉਂਦੇ ਹੁੰਦੇ ਭਾਈ ਲੰਬੀਆਂ ਲੰਬੀਆਂ ਬੀਬੀ।
ਹਾਂ, ਤੁਸੀਂ ਅੱਜ ਬਾਤ ਸੁਣਾਉਣੀ ਹੈ?
ਅੱਜ ਤੈਨੂੰ ਉਹ ਕਹਾਣੀ ਸੁਣਾ ਦਿੰਦੀ ਹਾਂ।
ਅੱਛਾ, ਜਿਹੜੀਆਂ ਪਹਿਲਾਂ ਲੰਬੀਆਂ ਕਹਾਣੀਆਂ ਪਾਇਆ ਕਰਦੇ ਰਜਾਈਆਂ ਤੇ ਬੈਠ ਬੈਠ ਕੇ ਨਾ।
ਲੰਬੀਆਂ ਪਾਇਆ ਕਰਦੇ, ਹਾਂ, ਬੈਠ ਬੈਠ ਕੇ ਰਾਤਾਂ ਨੂੰ।
ਹਾਂ ਬੇਬੇ, ਠੰਡ ਵੀ ਬਹੁਤ ਆ ਦੇਖ ਨਾ।
ਹਾਂ।
ਅੱਜ ਤੁਸੀਂ ਬਾਤ ਸੁਣਾਉਂਗੇ, ਹੁਣ ਮੈਨੂੰ ਤਾਂ ਮੇਰੇ ਪਾਪੇ ਜੀ ਦੀਆਂ ਬਾਤਾਂ ਸਾਰੀਆਂ ਯਾਦ ਆ ਜਾਣਗੀਆਂ ਪਹਿਲਾਂ ਵਾਲੀਆਂ।
ਹੋਰ। ਅੱਛਾ ਅੱਛਾ।
ਹੋਰ ਅਸੀਂ ਵੀ ਇਹੀ ਸੁਣਦੇ ਹੁੰਦੇ ਸੀ ਮੇਰੇ ਪਾਪਾ ਜੀ ਤੋਂ।
ਹਾਂ ਹਾਂ, ਇਹ ਕਰਦੇ ਹੁੰਦੇ ਭਾਈ, ਬਾਤਾਂ ਸੁਣਦੇ ਹੁੰਦੇ।
ਹਾਂ, ਚੱਲ ਸੁਣਾ ਦਿਓ ਬੇਬੇ ਬਾਤ। ਲੈ ਵੀ ਬੇਬੇ ਜੀ ਦੀ ਸੁਣਦੇ ਹਾਂ ਆਪਾਂ ਹੁਣ ਬਾਤ।
ਅੱਛਾ ਭਾਈ।
ਤੁਸੀਂ ਨੇ ਸਾਡੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸੁਣੋ ਜੀ ਫਿਰ ਬੇਬੇ ਜੀ ਤੋਂ ਹੁਣੀ ਬਾਤ।
ਤਾਂ ਭਾਈ ਇੱਕ ਰਾਜਾ ਸੀਗਾ, ਉਹਦੇ ਸੱਤ ਮੁੰਡੇ ਤੇ ਰਾਜੇ ਦੇ, ਇੱਕ ਸੀ ਕੁੜੀ ਉਹਨਾਂ ਦੇ।
ਹੂੰ।
ਉਹ ਭਾਈ ਸੱਤੇ ਭਾਈ ਉਹਦੇ ਕੁੜੀ ਭਾਈ ਉਹਦੇ ਨੌਕਰ ਹੋ ਗਏ।
ਹੂੰ।
ਨੌਕਰ ਹੋਏ ਵੇ ਮਗਰੋਂ ਉਹਦੀਆਂ ਭਾਈ ਭਰਜਾਈਆਂ ਤੰਗ ਰੱਖਣ ਲੱਗ ਗਈਆਂ ਕੁੜੀ ਨੂੰ।
ਹੂੰ।
ਬਹੁਤ ਤੰਗ ਕਰਿਆ ਕਰਨ ਵਿਚਾਰੀ ਨੂੰ, ਹੈਂ। ਕਦੇ ਕਦੇ ਕਰਨ ਪਾਣੀ ਲਿਆ, ਕਦੇ ਕਦੇ ਕੰਨ 'ਚ ਬਿਨਾਂ ਉਖਲੀ ਬਿਨਾਂ ਮੋਹਰੇ ਭਾਈ ਆਹ ਚੌਲ ਕਢਾ ਕੱਢ ਕੇ ਲਿਆ।
ਹੂੰ।
ਉਹ ਭਾਈ ਹੁਣ ਸੋਚਾਂ 'ਚ ਪੈ ਗਈ ਵੀ ਨਾ ਕੋਲੇ ਮੇਰੇ ਮੂਹਰਾ ਨਾ ਮੈਂ ਉਖਲੀ ਕਿਵੇਂ ਲੈ ਕੇ ਜਾਊਂ।
ਹੂੰ। ਹੂੰ।
ਹੂੰ।
ਹੂੰ।
ਸੋਚੀ ਜਾਂਦੀ ਆ ਬੈਠੀ। ਫਿਰ ਜਦ ਬਾਗੀ ਕਹਿੰਦੀ, ਸੱਤਾਂ ਭਾਈਆਂ ਦੀ ਭੈਣ ਭਾਬੜੀਆਂ ਦੁੱਖ ਦੇਣ ਗਵਿੰਦੀਏ ਮਰਨਾ ਗਈ।
ਹੂੰ।
ਹੂੰ। ਉਹ ਭਾਈ ਚਿੜੀਆਂ ਆ ਗਈਆਂ ਇਕੱਠੀਆਂ ਹੋ ਕੇ ਵੀ ਜਦ ਇਹ ਕੀ ਬੋਲਦੀ ਆ।
ਹੂੰ। ਹੂੰ।
ਚਿੜੀਆਂ ਆ ਕੇ ਕਹਿੰਦੀਆਂ ਵੀ ਕੀ ਹੋ ਗਿਆ ਬੀਬੀ, ਸੁਣ ਤੈਨੂੰ ਆਏ ਕੀ ਕੁਹਾੜੇ 'ਚ ਪਾਉਣੀ ਆ?
ਹੂੰ।
ਕਹਿੰਦੀ ਮੇਰੀਆਂ ਭਰਜਾਈਆਂ ਮੈਨੂੰ ਆਏਂ ਕਹਿੰਦੀਆਂ ਨੇ ਵੀ ਬਿਨਾਂ ਉਖਲੀ ਬਿਨਾਂ ਮੋਹਰੇ ਚੌਲ ਕੱਢ ਕੇ ਲਿਆ। ਅੱਛਾ ਭਾਈ ਕੁੜੀਆਂ ਕਹਿੰਦੀ, ਲੈ ਕੋਈ ਬੜੀ ਗੱਲ ਆ, ਚਿੜੀਆਂ ਕਹਿੰਦੀਆਂ।
ਅੱਛਾ।
ਹਾਂ, ਉਹ ਕਹਿੰਦੇ ਭਾਈ ਚਿੜੀਆਂ ਨੇ ਕੱਢ ਕੇ ਦੇ ਤੇ ਚੌਲ।
ਅੱਛਾ, ਮੂੰਹ ਨਾਲ ਮਾਰ ਮਾਰ ਕੇ ਮੂੰਹ ਨਾਲ ਐਂ ਕੱਢਤੇ ਹੋਣਗੇ ਨਾ, ਠੁੰਗਾ ਮਾਰ ਮਾਰ ਹੈਂ।
ਹਾਂ ਹਾਂ, ਮੂੰਹ ਨਾਲ ਮਾਰ ਮਾਰ ਕੇ, ਹਾਂ, ਚੌਲ ਸਾਰੇ ਕੱਢ ਕੇ ਦੇ ਤੇ।
ਵਾਹ।
ਕੱਢੇ ਹੋਏ ਭਾਈ ਉਹ ਲਿਆਈ ਘਰੇ, ਤੇ ਘਰੇ ਲਿਆਈ, ਲਿਆ ਕੇ ਫੇਰ ਉਹਨੂੰ ਫੇਰ ਕਹਿੰਦੀਆਂ ਨੇ ਦੁਬਾਰੇ ਉਹੀ ਭਰਜਾਈਆਂ ਬੈਠਣ ਨਹੀਂ ਦਿੱਤੀ ਵੀ ਜਿਹੜੀ ਨਾ ਚਾਹ ਨਾ ਪਾਣੀ ਉਹਨੂੰ ਕੁਛ ਦਿੱਤਾ।
ਹੂੰ। ਨਾ ਉਹ ਦੇਖ ਕੇ ਹੈਰਾਨ ਹੋ ਗਈਆਂ ਹੋਣਗੀਆਂ, ਕੁੜੇ ਆਹ ਚੌਲ ਕਿੱਥੋਂ ਕੱਢ ਲਿਆਈ?
ਚੌਲ ਕਿਵੇਂ ਕੱਢ ਲਿਆਈ, ਹੈਰਾਨ ਤਾਂ ਹੋ ਗਈ, ਪੁੱਛਣਾ ਤਾਂ ਕੀ ਸੀ ਉਹਨੂੰ।
ਹਾਂ।
ਫਿਰ ਕਹਿੰਦੀਆਂ ਬਿਨਾਂ ਲੱਜ ਤੋਂ ਬਿਨਾਂ ਡੋਲ ਤੋਂ ਪਾਣੀ ਲੈ ਕੇ ਆ।
ਲੈ।
ਹਾਂ, ਵਿਚਾਰੀ ਫੇਰ ਤੁਰ ਪਈ ਉਹ।
ਹਾਂ, ਲਓ ਬਿਨਾਂ ਲੱਜ ਜਦੋਂ ਉਹਦੇ ਕੋਲੇ ਮਤਲਬ ਕਿ ਉਹ ਵੀ ਨਹੀਂ ਹੈਗਾ, ਰੱਸਾ ਵੀ ਨਹੀਂ ਹੈਗਾ ਨਾ, ਤੇ ਉਹਦੇ ਕੋਲੇ ਭਾਂਡਾ ਵੀ ਨਹੀਂ ਹੈਗਾ, ਡੋਲਚੀ ਵੀ ਨਹੀਂ ਹੈਗੀ।
ਰੱਸਾ ਵੀ ਨਹੀਂ ਹੈਗਾ। ਹਾਂ, ਨਾ ਕੋਈ ਭੱਡਾ ਵੀ ਨਾ ਡੋਲਕੀ ਆ। ਬਈ ਪਾਣੀ ਮੈਂ ਕਿਵੇਂ ਲੈ ਕੇ ਆਉਂਗੀ?
ਹਾਂ, ਵੀ ਉਹ ਪਾਣੀ ਕਿਵੇਂ ਕੱਢੂਗੀ?
ਬਈ ਮੈਨੂੰ ਤਾਂ ਇਹ ਬਹੁਤ ਲੱਗ ਗਈਆਂ ਤੰਗ ਕਰਨਾ, ਹੈਂ।
ਹਾਂ।
ਇਹ ਤਾਂ ਬਾਰ ਬਾਰ ਮੇਰੇ ਤੇ ਕਦੇ ਕੁਛ ਕਰਾਉਂਦੀਆਂ ਨੇ, ਕਦੇ ਕੁਛ ਕਰਾਉਂਦੀਆਂ ਨੇ, ਮੈਂ ਤਾਂ ਬਹੁਤ ਔਖੀ ਹੋ ਗਈ।
ਹੂੰ। ਹੂੰ।
ਫਿਰ ਉਹ ਕਹਿੰਦੇ ਜਦ ਬਾਗੀ ਭਾਈ ਖੂਹ 'ਤੇ, ਉਹ ਕੁੜੀਆਂ ਭਾਈ ਪਾਣੀ ਭਰਦੀਆਂ ਤੀਆਂ।
ਅੱਛਾ। ਹੂੰ।
ਉਹ ਕਹਿੰਦੀਆਂ ਸੱਤਾਂ ਭਾਈਆਂ ਦੀ ਭੈਣ ਕਹਿੰਦੀ ਭਾਵੜੀਆਂ ਦੁੱਖ ਦੇਣ ਗਵਿੰਦੀਏ ਮਰ ਨਾ ਗਈ।
ਅੱਛਾ, ਉੱਥੇ ਜਾ ਕੇ ਬੋਲਣ ਲੱਗ ਗਈ ਵਿਚਾਰੀ, ਹੈਂ।
ਹਾਂ, ਉਹ ਕੁੜੀਆਂ ਕਹਿੰਦੀਆਂ ਨੀ ਭੈਣੇ ਆਹ ਕੀ ਹੋ ਗਿਆ ਤੈਨੂੰ ਕੀ? ਕਹਿੰਦੀ ਮੇਰੀਆਂ ਭਰਜਾਈਆਂ ਮੈਨੂੰ ਐਂ ਕਹਿੰਦੀਆਂ ਨੇ ਵੀ ਬਿਨਾਂ ਲੱਜ ਤੋਂ ਬਿਨਾਂ ਡੋਲ ਤੋਂ ਪਾਣੀ ਲੈ ਕੇ ਆ।
ਹੂੰ।
ਕਹਿੰਦੀ ਲੈ ਕੋਈ ਨਾ, ਤੂੰ ਲੈ ਪਾਣੀ ਤੇਰਾ ਭਾਈ ਭਰ ਦਿੰਦੇ ਹਾਂ ਅਸੀਂ, ਪਾਣੀ ਲੈ ਜਾ।
ਹੂੰ।
ਉਹਨਾਂ ਨੇ ਘੜਾ ਭਰਤਾ ਭਾਈ ਪਾਣੀ ਦਾ, ਉਹ ਕੁੜੀਆਂ ਨੇ ਰਹਿਮ ਕੀਤਾ।
ਹੂੰ। ਹੂੰ।
ਭਾਈ ਭਰ ਕੇ ਘਰ ਨੂੰ ਆ ਗਈ, ਫੇਰ ਲਿਆਈ ਘਰੇ ਧਰਤਾ।
ਹੂੰ।
ਉਹ ਕਹਿੰਦੀ ਨਹੀਂ ਇਹ ਤਾਂ ਚੌਲ ਵੀ ਕਢਾ ਲਈ, ਪਾਣੀ ਵੀ ਭਰ ਲਈ, ਇਹ ਤਾਂ ਬਹੁਤ ਕਿੱਥੋਂ ਲਿਆਉਂਦੀ ਆ, ਕਿਵੇਂ ਲਿਆਉਂਦੀ ਆ ਇਹ? ਭਰਜਾਈਆਂ ਉਦੋਂ ਵੀ ਲੱਗ ਗਿਆ ਕੰਨ ਭੰਨਣਾ।
ਹੂੰ। ਹਾਂ।
ਹੂੰ, ਵੀ ਇਹ ਤਾਂ ਤੰਗ ਤਾਂ ਹੁੰਦੀ ਨਹੀਂ ਇਹ, ਹੈਂ।
ਹੂੰ। ਹਾਂ, ਉਹ ਤੰਗ ਕਰਨਾ ਚਾਹੁੰਦੀਆਂ ਸੀ ਨਾ।
ਆਪਾਂ ਆਪਾਂ ਤੰਗ ਕਰਦੇ ਹਾਂ, ਇਹ ਤੰਗ ਹੁੰਦੀ ਨਹੀਂ, ਇਹ ਤਾਂ ਲੈ ਆਉਂਦੀ ਆ ਸਭ ਕੁਛ ਔਕਣੇ ਹੀ।
ਹੂੰ।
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 ਫੇਰ ਕਹਿੰਦੀ ਆ ਉਹਨੂੰ ਬਿਨਾਂ ਲੱਜ ਬਿਨਾਂ ਰੱਸੇ ਤੋਂ ਛਟੀਆਂ ਦਾ ਭਾਰਾ ਲੈ ਕੇ ਆ।
ਲੈ, ਅੱਛਾ, ਲੈ ਉਹ ਕਿਵੇਂ ਚੱਕੂਗੀ ਸਿਰ ਤੇ?
ਹਾਂ ਹਾਂ ਬਈ ਚੱਕ ਇਹ ਕਿਵੇਂ ਚੱਕੂਗੀ, ਹੈਂ।
ਹੂੰ। ਹੂੰ।
ਲੈ ਬਾਗੀ ਭਾਈ ਉੱਥੇ ਬਾੜੇ 'ਚ, ਬਾੜੇ 'ਚ ਗਈ ਹੋਈ ਜਦ ਬੈਠੀ ਵਿਚਾਰੀ, ਕੀ ਕਹਾਂ ਕਿਵੇਂ ਜਾਵਾਂ, ਕੀ ਕਰਾਂ ਹੁਣ, ਹੈਂ।
ਹੂੰ।
ਐਵੇਂ ਜਿਵੇਂ ਅਕੇ ਸੱਤਾਂ ਭਾਈਆਂ ਦੀ ਭੈਣ ਭਾਵੜੀਆਂ ਦੁੱਖ ਦੇਣ ਗਵਿੰਦੀਏ ਮਰ ਨਾ ਗਈ। ਹੂੰ।
ਹੂੰ।
ਬਾਬਾ ਸੱਪ ਆ ਗਿਆ, ਬਾਬਾ ਕਹਿੰਦਾ ਬੀਬੀ ਕੀ ਹੋ ਗਿਆ?
ਹੂੰ।
ਨਾ ਡਰੇ ਤੂੰ, ਕਹਿੰਦਾ ਮੇਰੇ ਤੋਂ ਡਰਨਾ ਭਾਈ, ਮੈਂ ਤਾਂ ਕੁਛ ਨਹੀਂ ਕਹਿੰਦਾ।
ਹੂੰ।
ਹਾਂ, ਸੱਪ ਕਹਿੰਦਾ ਬਈ ਤੂੰ ਡਰਨਾ ਕੋਈ ਨਾ, ਤੂੰ ਕੁਛ ਨਹੀਂ ਕਹਿੰਦਾ, ਤੂੰ ਕਹਿ ਕੀ ਹੋ ਗਿਆ?
ਅੱਛਾ, ਸੱਪ ਕਹਿੰਦਾ ਹੈ। ਅੱਛਾ। ਹੂੰ।
ਕਹਿੰਦੀ ਸੱਤਾਂ ਭਾਈਆਂ ਦੀ ਭੈਣ ਭਾਵੜੀਆਂ ਦੁੱਖ ਦੇਣ ਗਵਿੰਦੀਏ ਮਰ ਨਾ ਗਈ।
ਹੂੰ।
ਮੈਨੂੰ ਕਹਿੰਦੀਆਂ ਨੇ ਵੀ ਛਟੀਆਂ ਦਾ ਭਾਰਾ ਲੈ ਕੇ ਆ ਬਿਨਾਂ ਰੱਸੇ ਤੋਂ।
ਹੂੰ।
ਕਹਿੰਦਾ ਲੈ ਭਾਈ ਮੈਂ ਬਲੇਟਾ ਮਾਰੂ, ਤੂੰ ਪਾ ਛਟੀਆਂ।
ਅੱਛਾ।
ਬਾਬਾ ਕਹਿੰਦਾ।
ਅੱਛਾ।
ਉਹ ਡਰੇ
ਵੀ ਮੈਂ ਵਿੱਚ ਲਪੇਟ ਜਾਊਂਗਾ, ਉੱਪਰ ਦੀ ਲਪੇਟ ਜਾਊਂਗਾ ਨਾ।
ਬਈ ਮੈਂ ਕਿਵੇਂ ਚੱਕੂ ਫੇਰ ਬਲੇਟੇ ਹੋਏ ਨੂੰ। ਫਿਰ ਉਹ ਡਰੇ ਬੇਚਾਰੀ ਵੀ ਮੇਰੇ ਲੜ ਨਾ ਜਾਵੇ।
ਹਾਂ।
ਉਹ ਕਹਿੰਦਾ ਮੈਂ ਕੁਛ ਨਹੀਂ ਕਹਿੰਦਾ, ਤੂੰ ਬਲੇਟਾ ਮਾਰ।
ਹੂੰ। ਹਾਂ।
ਭਾਈ ਉੱਧਰੋਂ ਉਹਦੇ ਭਾਈ ਆ ਗਏ, ਆਉਂਦੇ ਨੇ ਘੋੜਿਆਂ 'ਤੇ।
ਅੱਛਾ। ਅੱਛਾ, ਉਹਨਾਂ ਨੇ ਦੇਖ ਲਈ।
ਉਹਨਾਂ ਨੇ ਇੱਕ ਜਾਣੇ ਨੇ ਦੇਖ ਲਈ, ਕਹਿੰਦਾ ਓਏ ਉਹ ਤਾਂ ਆਪਣੀ ਭੈਣ ਵਰਗੀ ਬੈਠੀ ਆ, ਹੈਂ ਇਹ ਕਿੱਥੇ ਆ ਗਈ ਇੱਥੇ ਭੈਣ ਆਪਣੀ?
ਹੂੰ। ਹੂੰ। ਹੂੰ।
ਜਦ ਕੋਲੇ ਆਏ, ਉਹੀ ਆ ਗਏ ਕੋਲੇ, ਆ ਕੇ ਦੇਖਿਆ, ਭੈਣ ਤੂੰ ਇੱਥੇ?
ਹੂੰ। ਹੂੰ।
ਕਹਿੰਦੀ ਕੀ ਕਾਹਦਾ ਇੱਥੇ ਰੋਣ ਲੱਗ ਗਈ ਵਿਚਾਰੀ, ਰੋਈ ਬਹੁਤ ਉਹਨਾਂ ਕੋਲੇ।
ਹੂੰ।
ਕਹਿੰਦੀ ਸੱਤਾਂ ਭਾਈਆਂ ਦੀ ਭੈਣ ਭਾਬੜੀਆਂ ਦੁੱਖ ਦੇਣ ਗਵਿੰਦੀਏ ਮਰ ਨਾ ਗਈ।
ਹੂੰ। ਵੀ ਭਾਬੀਆਂ ਦੁੱਖ ਦੇਣ ਹਨਾ, ਭਾਬੜੀਆਂ ਨਾ ਭਾਬੀਆਂ।
ਬਈ ਭਾਬੀਆਂ ਦੁੱਖ ਦੇਣ, ਬਈ ਮੈਨੂੰ ਬਈ ਮੈਨੂੰ ਦੁੱਖ ਦਿੰਦੀਆਂ ਤੀਆਂ। ਹੂੰ ਮੈਨੂੰ ਮੇਰੇ ਨਾਲ ਬਹੁਤ ਕੁਛ ਕਰਦੀਆਂ ਤੀਆਂ।
ਹਾਂ।
ਭਾਈ ਉਹਨਾਂ ਨੇ ਪੁੱਛ ਲਿਆ ਜਿਹੜਾ ਕੁਝ ਉਹਦੇ ਨਾਲ ਕਰਦੀ ਤੇ ਦੱਸ ਤਾ ਉਹਨਾਂ ਨੂੰ ਭਾਈਆਂ ਨੂੰ। ਕਹਿੰਦਾ ਲੈ ਫਿਰ ਹੁਣੇ ਹੀ ਕੁੱਤਿਆਂ ਤੋਂ ਪੜਵਾਉਂਦੇ ਆ ਉਹਨਾਂ ਨੂੰ।
ਅੱਛਾ।
ਕਹਿੰਦੀ ਵੀਰਾ ਤੂੰ ਮੇਰੀ ਗੱਲ ਸੁਣ, ਕੁੱਤਿਆਂ ਤੇ ਤਾਂ ਨਾ ਪੜਵਾਈ, ਤੁਸੀਂ ਆਪਦੇ ਘਰ ਨਾ ਖਰਾਬ ਕਰੋ।
ਹੂੰ।
ਹੂੰ, ਬਸੋ ਰਸੋ ਭਾਈ, ਕੋਈ ਨਹੀਂ, ਜਿਹੜਾ ਕੁਛ ਮੇਰੇ ਨਾਲ ਹੋ ਗਿਆ ਮੈਂ ਝੱਲਦੀ ਹਾਂ, ਮੈਂ ਆਪਣੇ ਦਿਲ ਨਾਲ ਝੱਲਦੀ ਹਾਂ।
ਹਾਂ। ਹੂੰ।
ਹੈਂ, ਤੁਸੀਂ ਭਾਈ ਨੌਕਰ ਹੋ ਗਏ, ਮੈਨੂੰ ਤੰਗ ਕਰੀ ਗਈਆਂ, ਮੈਂ ਝੱਲੀ ਗਈਆਂ, ਓਕਣੇ ਮੈਂ ਕਰੀ ਗਈਆਂ।
ਹੂੰ। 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 ਹੂੰ।
ਬਈ ਆਪਦਾ ਭਾਈ ਬਸੋ ਰਸੋ, ਮੈਂ ਆਪਣੇ ਘਰ ਨੂੰ ਜਾਂਦੀ ਹਾਂ, ਤੁਸੀਂ ਆਪਣੇ ਘਰ ਨੂੰ ਜਾਵੋ। ਫਿਰ ਉਹਨਾਂ ਨੇ ਵਿਆਹ ਤੀ ਭਾਈ ਆਪਣੀ ਭੈਣ, ਰੰਗਲ ਬੰਗਲ ਆਪਣੇ ਬਸਦੇ ਨੇ ਰਸਦੇ ਨੇ।
ਹਾਂ।
ਹੂੰ।
ਲੈ ਬਈ, ਐਨੀ ਕੁ ਬਾਤ ਕਟੀ ਰਾਤ, ਬੇਬੇ ਨੇ ਭਾਈ ਟਿੱਕੀ ਰਾਤ ਦੇ ਵਿੱਚ।
ਇੰਨੀ ਇੰਨੀ ਮੇਰੀ ਬਾਤ ਤੋਂ ਪਈ ਰਾਤ।
ਦੇਖੋ ਜੀ, ਕਿੰਨੀ ਸੋਹਣੀ ਬੀਬੀ ਨੇ ਮਤਲਬ ਆਪਾਂ ਨੂੰ ਬਾਤ ਸੁਣਾਈ ਹੈ। ਪਹਿਲਾਂ ਹੀ ਬਾਤਾਂ ਪਾਉਂਦੇ ਹੁੰਦੇ ਸੀ ਪਹਿਲਾਂ, ਨਾ ਤਾਂ ਪਹਿਲਾਂ ਟੈਲੀਵਿਜ਼ਨ ਹੁੰਦੇ ਸੀ, ਨਾ ਵੀ ਭਾਈ ਪਹਿਲਾਂ ਆਪਣਾ ਮੋਬਾਇਲ ਹੁੰਦੇ ਸੀ, ਅਤੇ ਪਹਿਲਾਂ ਤਾਂ ਬਸ ਇੱਕ ਰੇਡੀਓ ਹੁੰਦੇ ਸੀ, ਜਾਂ ਰੇਡੀਓ ਸੁਣਦੇ ਹੁੰਦੇ ਸੀ, ਜਾਂ ਫਿਰ ਪਹਿਲਾਂ ਬਾਤਾਂ ਪਾਉਂਦੇ ਹੁੰਦੇ ਸੀ, ਆਪਦੇ ਬੱਚਿਆਂ ਨੂੰ ਗੋਦੀਆਂ 'ਚ ਲੈ ਕੇ ਬਾਤਾਂ ਸੁਣਾਉਂਦੇ ਸੀ।
ਪਾਉਂਦੇ ਹੁੰਦੇ ਤੇ ਹਾਂ ਲੰਬੀਆਂ ਲੰਬੀਆਂ। ਹਾਂ, ਮੋਬਾਇਲ ਹੁੰਦੇ ਤੇ ਨਾ ਉਹ ਉਹ ਰੇਡੀਓ, ਹਾਂ, ਬਾਤਾਂ ਪਾਉਂਦੇ ਹੁੰਦੇ, ਬਾਤਾਂ ਸੁਣਾਉਂਦੇ,
ਕਿੰਨੀ ਸੋਹਣੀ ਬਾਤ ਦੇਖੋ ਆਪਾਂ ਨੂੰ ਬੇਬੇ ਨੇ ਸੁਣਾਈ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣੀ ਲੱਗੀ।
ਬਹੁਤ ਸੋਹਣੀ ਆ।
ਤੁਸੀਂ ਵੀ ਸਾਰਿਆਂ ਨੇ ਜ਼ਰੂਰ ਸੁਣਨੀ ਹੈ ਬੇਬੇ ਦੀ ਬਾਤ, ਅਤੇ ਸੁਣ ਕੇ ਕਮੈਂਟ ਕਰਕੇ ਦੱਸਿਓ ਅਤੇ ਬੇਬੇ ਦੀਆਂ ਬਾਤਾਂ ਕਿਵੇਂ ਲੱਗੀਆਂ, ਅਤੇ ਤਾਂ ਜੋ ਬੇਬੇ ਤੋਂ ਹੋਰ ਬਾਤਾਂ ਵੀ ਆਪਾਂ ਪੁੱਛਾਂਗੇ, ਫਿਰ ਬੇਬੇ ਹੋਰ ਕੋਈ ਬਾਤ ਪਾਊਗੀ। ਆਹ ਦੇਖੋ ਜੀ, ਰਾਤ ਦਾ ਟਾਈਮ ਹੈ, ਹੁਣ ਅਸੀਂ ਬੈਠੇ ਹਾਂ ਇੱਥੇ ਅਤੇ ਆਪਣਾ ਸੁਣ ਰਹੇ ਹਾਂ ਬੇਬੇ ਤੋਂ ਕਹਾਣੀ, ਅਤੇ ਬਹੁਤ ਵਧੀਆ ਲੱਗੀ ਸਾਨੂੰ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।